ਲਓ ਜੀ, ਮੈਂ ਲਾਭ ਹੀਰੇ ਦਾ ਗੀਤ ਗਾ ਰਿਹਾ। ਜੋ ਤੁਹਾਨੂੰ ਸਹੀ ਲੱਗਿਆ, ਪਸੰਦ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਲਾਭ ਹੀਰੇ ਦਾ ਗੀਤ ਗਾਉਣਾ। ਹਾਂਜੀ। ਮੂੰਹ ਤੋੜ ਲਿਆ, ਮੁਖ ਮੋੜ ਲਿਆ, ਮੂੰਹ ਤੋੜ ਲਿਆ, ਮੁਖ ਮੋੜ ਲਿਆ। ਸਾਨੂੰ ਛੱਡ ਆਲ੍ਹਣੇ ਬੇਕਦਰੇ, ਗੈਰਾਂ ਨਾਲ ਨਾਤਾ ਜੋੜ ਲਿਆ। ਸਾਨੂੰ ਛੱਡ ਆਲ੍ਹਣੇ ਬੇਕਦਰੇ, ਗੈਰਾਂ ਨਾਲ ਨਾਤਾ ਜੋੜ ਲਿਆ। ਹੋ ਤੇਰੀ ਜਿੱਦ ਨਾਲ ਦੇਖੀਂ ਅਸੀਂ ਕੀ, ਤੇਰੀ ਜਿੱਦ ਨਾਲ ਦੇਖੀਂ ਅਸੀਂ ਕੀ ਕੰਡੇ ਕੱਢਾਂਗੇ, ਹਾਏ ਨੀ ਕੰਡੇ ਕੱਢਾਂਗੇ। ਤੂੰ ਜੋ ਵੀ ਕਰਨਾ ਕਰ ਲੈ, ਪੰਜ ਬਰਾਬਰ ਗੱਡਾਂਗੇ। ਤੂੰ ਜੋ ਵੀ ਕਰਨਾ ਕਰ ਲੈ, ਪੰਜ ਬਰਾਬਰ ਗੱਡਾਂਗੇ, ਪੰਜ ਬਰਾਬਰ ਗੱਡਾਂਗੇ, ਪੰਜ ਬਰਾਬਰ ਗੱਡਾਂਗੇ। ਹੋ ਕੋਈ ਪੱਟ ਕੇ ਤੈਥੋਂ ਸੋਹਣੀ ਜਿਹੀ ਮਨਮੋਹਣੀ ਜਿਹੀ ਦਿਲ ਨਾਲ ਖੜਾ ਦਿਆਂਗੇ। ਕੋਈ ਪੱਟ ਕੇ ਤੈਥੋਂ ਸੋਹਣੀ ਜਿਹੀ ਮਨਮੋਹਣੀ ਜਿਹੀ ਦਿਲ ਨਾਲ ਖੜਾ ਦਿਆਂਗੇ। ਤੇ ਨਵੇਂ ਸਹੇੜੇ ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭੜਥੂ ਪਾ ਦਿਆਂਗੇ। ਨਵੇਂ ਸਹੇੜੇ ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭੜਥੂ ਪਾ ਦਿਆਂਗੇ। ਖੇਡ ਕੇ ਢੰਗ ਪਿਆਰਾਂ ਦਾ, ਖੇਡ ਕੇ ਢੰਗ ਪਿਆਰਾਂ ਦਾ, ਇੱਕ ਸਾੜ ਕੇ ਸੁੱਟਾਂਗੇ, ਇੱਕ ਸਾੜ ਕੇ ਸੁੱਟਾਂਗੇ। ਤੂੰ ਜੋ ਵੀ ਗੱਲ ਕਰ ਲੈ, ਪੰਜ ਬਰਾਬਰ ਗੱਡਾਂਗੇ। ਤੂੰ ਜੋ ਵੀ ਗੱਲ ਕਰ ਲੈ, ਪੰਜ ਬਰਾਬਰ ਗੱਡਾਂਗੇ, ਪੰਜ ਬਰਾਬਰ ਗੱਡਾਂਗੇ, ਪੰਜ ਬਰਾਬਰ ਗੱਡਾਂਗੇ। ਓ ਤੂੰ ਜਿਸ ਰਾਹੇ ਵੀ ਤੁਰਨਾ ਏ, ਮੁੜਨਾ ਏ, ਉਸ ਮੋੜ ਤੇ ਟੱਕਰਾਂਗੇ। ਤੂੰ ਜਿਸ ਰਾਹੇ ਵੀ ਤੁਰਨਾ ਏ, ਮੁੜਨਾ ਏ, ਉਸ ਮੋੜ ਤੇ ਟੱਕਰਾਂਗੇ। ਤੂੰ ਚੜ੍ਹ ਹਾਥੀ ਭਾਵੇਂ ਚੜ੍ਹ ਘੋੜੇ, ਅਸੀਂ ਲਾ ਜੋੜੇ ਤੈਥੋਂ ਵੱਧ ਡੱਕਰਾਂਗੇ। ਚੜ੍ਹ ਹਾਥੀ ਭਾਵੇਂ ਚੜ੍ਹ ਘੋੜੇ, ਅਸੀਂ ਲਾ ਜੋੜੇ ਤੈਥੋਂ ਵੱਧ ਡੱਕਰਾਂਗੇ। ਹੀਰੇ ਤੋਂ ਮਿੱਟੀ ਬਣ ਜਾਂਗੇ, ਹੀਰੇ ਤੋਂ ਮਿੱਟੀ ਬਣ ਜਾਂਗੇ, ਪਰ ਹੱਥ ਨਾ ਅੱਡਾਂਗੇ, ਹੱਥ ਨਾ ਅੱਡਾਂਗੇ। ਤੂੰ ਜੋ ਵੀ ਗੱਲ ਕਰ ਲੈ, ਪੰਜ ਬਰਾਬਰ ਗੱਡਾਂਗੇ। ਤੂੰ ਜੋ ਵੀ ਗੱਲ ਕਰ ਲੈ, ਪੰਜ ਬਰਾਬਰ ਗੱਡਾਂਗੇ, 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 ਪੰਜ ਬਰਾਬਰ ਗੱਡਾਂਗੇ।
ਬਾਈ, ਬੇਨਤੀ ਕਰ ਦਿਓ ਵੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੇ ਵਧੀਆ ਲੱਗਿਆ ਤਾਂ।
ਸ਼ੇਅਰ, ਕਮੈਂਟ ਬੇਨਤੀ ਹੈ, ਲਾਈਕ ਜ਼ਰੂਰ ਕਰੋ।